ਹਾਸਾ ਆ ਗਿਆ ਭੈਣ ਜੀ ਪਾਣੀ ਵਾਰ ਕੇ ਥੋੜਾ ਜਿਹਾ ਸਿਰ ਤੇ ਡੋਲ ਦੇ ਦੇ ਤੇ ਲਵਲੀ ਇਧਰ ਵੇਖ ਇਧਰ ਵੇਖ ਲਵਲੀ ਹਾਂ ਜੀ ਕਰ ਗੱਲ ਅੱਜ ਮੁੰਡੇ ਦਾ ਟੌਰ ਹੀ ਹੈ ਕੋਰੇ ਆ ਤੇਰੇ ਚ ਹੌਸਲੇ ਪੁੱਤਰ ਓਏ ਗੌਰੀ ਖਾਨ ਮੈਂ ਆ ਗਿਆ ਸੈਡ 1 ਆ ਨਹੀਂ ਬਾਦਲ ਬੰਦੇ ਦੀ ਮੈਂ ਬੰਦਾ ਚੱਲ ਪਰੌੜੇ ਹੱਥ ਮਗਰ ਹੋਣਾ ਸੰਦਿਆ ਬੈਨ ਪੀਲੇ ਨੇ ਪਾਸਾ ਕੋਈ ਜਾਂਦੀ ਬਸ ਕਰ ਮਰ ਬਸ ਕਰ ਬਸ ਚਾਹ ਕਿਤੇ ਬੰਦ ਹੋਣਾ ਜਾਂ ਜਿੰਨੇ ਤੋਂ ਬੜੂ ਮੇਲ ਤੇ ਇੱਕ ਮਿੰਟ ਰੁਕੋ ਸਾਡਾ ਸਗਨ ਬੰਦਾ ਹੁਣ ਫੇਰ ਹੀ ਅੰਦਰ ਜਾਣ ਦੇਣਾ ਉਹ ਚੱਲ ਕੋਈ ਗੱਲ ਐਦਾਂ ਕਿਦਾਂ ਅੰਦਰ ਜਾਣ ਦੇਣਾ ਮੈਂ ਸਗਨ ਦੋ ਪਹਿਲਾਂ ਉਹ ਚੱਲ ਕੋਈ ਗੱਲ ਅਜੇ ਕਿਹਾ ਹੋਏ ਕਰਦਾ ਐਦਾਂ ਐਂਡ ਵਨ ਚੱਲ ਦੇ ਦੇ ਨਾ ਮੈਂ ਤੈਨੂੰ ਸਕੰਦ ਆ ਲੈ ਅਧ ਮਗਣਾ ਕਿ ਨਹੀਂ ਆ ਲੈ ਹੋਰ ਜੇ ਓਦਾਂ ਦੇ ਪੀਸ ਇੱਕੋ ਵਾਰੀ ਮੂੰਹ ਚ ਪਾ ਲੈਣਾ ਹੀ ਫੜ ਗਾ ਖਾ ਸੁੱਟ ਸਾਰਾ ਮੂੰਹ ਚ ਮਾਂ ਨੇ ਕੱਲੀ ਭੁਖੀ ਗਰਾਈਆਂ ਲੈ ਲੈਂਦੀ ਲੈ ਲੈ ਗੜੀ ਯੇ ਲੈ ਲਾ ਬੋਟੀਆਂ ਬੁਰਕੀਆਂ ਤੇਰੀ ਮਾਂ ਨੂੰ ਬਿੱਲੀਆਂ ਚੁਣਕੀਆਂ ਨਹੀਂ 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 ਮਕਾਉਂਦੇ ਇੱਕੋ ਪੀਸ ਇਹਨੂੰ ਖਵਾ ਲਿਆ ਤੇ ਇੱਕੋ ਜੀ ਇਹ ਬਚਾਰੀ ਦਾ ਪਤਾ ਹੁੰਦੇ ਵੇਖਾਂ ਜੋੜੀ ਕਿਦਾਂ ਫੱਬਣ ਲਈ ਆ ਅੱਛਾ ਚਲੋ ਵਨ ਮੰਮੀ ਜੀ ਜੀ ਤੁਹਾਡੇ ਸਾਰੇ ਜੀ ਆਏ ਇਹ ਚਾਹੀਦਾ ਹੈ ਮਾਤਾ ਪਰ ਮਾਪਿਆ ਨਹੀਂ ਨਹੀਂ ਦਬਕੇ ਨਾ ਕਹਾ ਮੈਂ ਆ ਮੈਂ ਨਾ ਭਾਈ ਰੋਣਾ ਨਾ ਘਟਾਓ ਯਾਰ ਫਿਰ ਕੰਮ ਕਰਾਵ ਹੋਏ ਨਹੀਂ ਨਹੀਂ ਹੋਏ ਨਾ ਹੋਏ ਨਾ ਮੇਰਾ ਸਹੀ ਹੋਣਾ ਜਾਂ ਤੂੰ 1 ਮੰਮੀ ਜੀ ਤੁਹਾਡੇ ਸਾਰੇ ਸ਼ਗਨ ਇਹ ਡੀਗੀ ਇਹ ਡੀਗੀ ਚਲੋ ਭਾਈ ਜੀ ਪੀਟੀ ਨਾ ਚਲੋ ਚਲੋ ਯਾਰ ਹੋਂਦਾ ਹੋਂਦਾ ਫਿਰ ਉਸੇ ਲਿਆਉਂਦੇ ਕੋਈ ਗੱਲ ਨਹੀਂ ਵੀ ਇਹ ਜੜੀਕ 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 ਤੁਹਾਡੇ ਤੋਂ ਹੀ ਰੀਤੇ ਜਾ ਰਹੇ ਹੋ ਜਾਊਗਾ ਤੇ ਪਰਸ ਵੀ ਮੈਂ ਰੱਖ ਲੈਣੀ ਆ ਜਦੋਂ ਲੋਡ ਹੋਊ ਮੇਰੇ ਕੋ ਲੈ ਲਿਓ ਜੀਦੀ ਪਤਾ ਨਾ ਕੀ ਆ ਟੈਚ ਯੂ ਵਨ ਮਖਤਿਆਰ ਆਹ ਤੇ ਬਹੁਤ ਹੀ ਵਧੀਆ ਕੰਮ ਕੀਤਾ ਈ ਬੜੀ ਬੜੀ ਮੈਂ ਕਾ ਨਹੀਂ ਜਨਾਬ ਅਸੀਂ ਤੁਹਾਡਾ ਦੇਣ ਕਿੱਥੇ ਦਵਾਂਗੇ ਸਾਰੀ ਉਮਰ ਨਹੀਂ ਨਹੀਂ ਭਾਜੀ ਦੇਣ ਵਾਲੀ ਕਿਹੜੀ ਗੱਲ ਹੈ ਦੇਣ ਵਾਲੀ ਨਹੀਂ ਆਹ ਢਾਕੋ ਵਿੱਚ ਇੱਕ ਹੋਣਾ ਰੱਖਦਾ ਆ ਤੇ ਉੱਤਿਆ ਤੇਰਾ ਘੋੜੀ ਚੰਗਾ ਗੋਲੀ ਕਿਹੜੀ ਕਾਲੀ ਕਿਆ ਉੱਥੇ ਅੱਧੇ ਘੰਟੇ ਨਾਲ ਹੀ ਪਰ ਪੈ ਚਲਿਆ ਵਾ ਨਹੀਂ ਨਹੀਂ ਘਰ ਤੇ ਕੰਮ ਕਰਨੇ ਜਾ ਕੇ ਮੁੜ ਕੇ ਹੁਣ ਕੀ ਕਹਾਂਗੇ 1 ਬੋਲਦੇ ਨਹੀਂ ਚਾਹ ਪੀ ਲਓ ਤਾਂ ਫਿਰ ਚਲਿਏ ਘਰ ਧਰਾਂ ਵੀ ਕੱਢਣੀਆਂ ਫਿਰ ਜਾ ਕੇ ਠੀਕ ਆ ਨਹੀਂ ਨਹੀਂ ਭਾਜੀ ਅਜੇ ਨਹੀਂ ਜਾਣਦੜਾ ਇਹ ਵੀ ਗਲਤ ਹੋ ਗਿਆ ਕਿਉਂ 1 ਬੋਲਦੇ ਨਹੀਂ ਚਾਹ ਪੀ ਲਓ ਫਿਰ ਤੇ ਚਲਿਏ ਘਰ ਧਰਾਂ ਵੀ ਕੱਢਣੀਆਂ ਠੀਕ ਆ ਠੀਕ ਆ ਕੋਈ ਗੱਲ ਨਹੀਂ ਬਸ ਬਥੇਰਾ ਅਜੇ ਨਹੀਂ ਜਾਣਦੜਾ ਸੀ ਇਹ ਰੌਣਕ ਮੇਲਾ ਕਰਨਾ ਫਿਰ ਚਲ ਜਿਓ ਭਾਵੇਂ ਕਿ ਡੱਟਾ ਠਾਕੇ ਚਲ ਜਿਓ ਸਾਰੇ ਕੋਈ ਨਹੀਂ ਫੇਰ ਆਵਾਂਗੇ ਨਹੀਂ ਨਹੀਂ ਘਰ ਵੀ ਸਾਰੇ ਕੰਮ ਕਰਨ ਵਾਲੇ ਆਪੇ ਕਰਨੇ ਚਾਹਦੇ ਨਹੀਂ ਜਾਣ ਦੜਾ ਇਹਦੇ ਸਾਰੇ ਸਗਨ ਵਿਆਹ ਕਰਨ ਵਾਲੇ ਆ ਪਤਾ ਕੀ ਭਾਈ ਤਰਾ ਤੋੜ ਐਵੇਂ ਜਾ ਕੇ ਕੱਟਣੀਆਂ ਵਾ ਓਏ ਉਹ ਤਾਂ ਤੁਹਾਡੀ ਮੈਂ ਗੱਲ ਮਾਦਾਂ ਠੀਕ ਵਾ ਕੋਈ ਗੱਲ ਨਹੀਂ ਅਸੀਂ ਜਾਂਦੇ ਜਾਂਦੇ ਕਰ ਲੈਨੇ ਸਗਨ ਵਿਆਹ ਹਾਂ ਚਲੋ ਹਾਥ ਭਾਈ ਨਾ ਗੱਲ ਜਾਂਦੇ ਜਾਂਦੇ ਅਸੀਂ ਕਰ ਲੈਨੇ ਆ ਮਾੜਾ ਮੋਟਾ ਆਪਣਾ ਜਿਹੜਾ ਕਰਨਾ 2 1 ਇੱਕ ਮੈਂ ਬੈਠੀ ਤੂੰ ਰਮਨ ਰਮਨ ਓਏ ਆ ਕਾ ਸੋਨ ਜੀ ਜੀ ਇਹ ਕਹਿੰਦੇ ਸੀ ਚਲ ਜਾਣਾ ਵੇ ਛੇਤੀ ਕੰਮ ਉਹ ਕਰ ਚਲ ਜਾਣਾ ਵਾ ਪਾ ਦੋ ਬੈਠੋ 1 ਉਹ ਨਹੀਂ ਭਾਜੀ ਇਦਾਂ ਨਾ ਕਰੋ ਤੁਸੀਂ ਬੰਦਾ ਉਹ ਖੜੋ ਜੋ ਭਾਜੀ 1 ਮਿੰਟ ਉਹ ਫੋਟੋ ਖਿੱਚ ਲਾਂ ਦੂ ਐਂਡ 1 ਲਓ ਇੱਧਰ ਕਰੋ ਭਾਜੀ ਬੰਦ ਪਰ ਨਹੀਂ ਨਹੀਂ ਭਾਜੀ ਇਹਦੀ ਕਿ ਲੋੜ ਹੈ ਉਹ ਨਹੀਂ ਬਖਤਾਰ ਸਾਡਾ ਫਰਜ਼ ਬਣਦਾ ਰੁਕ ਜਾ ਰੁਕ ਜਾ ਪਾਜੀ ਸਾਡਾ ਫਰਜ਼ ਬਣਦਾ ਇਹ ਰਿਸ਼ਤਾ ਕਰਾਉਣਾ ਉਹ ਨਹੀਂ ਇਹ ਨਹੀਂ ਗੱਲ ਐਨ ਬੰਦ ਕਰੋ ਫੋਟੋ ਵੀ ਖਿੱਚੀਏ ਆ ਠੀਕ ਆ ਹੁਣ ਬਣੀ ਗੱਲ ਵੰਤਾ ਦੇ ਵਿੱਚ ਹੇ ਤੇ ਕੀ ਸੋਚੀ ਪਈ ਆ ਰਮਨ ਕੁਝ ਨਹੀਂ ਸੋਚੀ ਕੀ ਪਹਿਣਾ ਭੈਣ ਜੀ ਉਦਾਂ ਹੀ ਖਲੋਤੀ ਹਾਂ ਤੋ ਚਲ ਗਏ ਚਲੇ ਕਿੱਥੇ ਚਲ ਗਏ ਹੁਣੇ ਤੋਰ ਕੇ ਹਟੀਆਂ ਤਕੀ ਦਿੱਤਾ ਤਾਂ ਉਹਨਾਂ ਨੂੰ ਕੱਪੜਾ ਲੀੜਾ ਨਹੀਂ ਲੀੜਾ ਕੱਪੜਾ ਤਾਂ ਨਹੀਂ ਜੇ ਦਿੱਤਾ ਉਹ ਮੈਂ ਬਾਅਦ ਚ ਦਵਾਂਗੇ ਛਾਪ ਪਾਈ ਇਹਨਾਂ ਨੂੰ ਆਏ ਹਾਏ ਛਾਪ ਉਹਨਾਂ ਨੂੰ ਹੁਣੇ ਪਾ ਦਿੱਤੀ ਆ ਗੱਡੀ ਦੇ ਨਾਲ ਦਿੱਤੀ ਨਹੀਂ ਗਈ ਛਾਪ ਆ ਕੇ ਤੂੰ ਆਪਣਾ ਫਰਜ਼ ਤਾਂ ਨਿਭਾਤਾ ਉਹਨਾਂ ਨੇ ਨਭੋ ਨਿੰਦੀ ਲੈ ਲਓ ਢੈਂਜੀ ਤਾਂ ਉਹਨਾਂ ਨੂੰ ਚਾਹੀਦਾ ਸੀ ਨਾ ਅਗਲੇ ਹੁਣ ਵਿਆਹ ਕਰ ਦਿੱਤਾ ਡੀਖਦੀ ਰਹੀ ਗੱਡੀ ਨਹੀਂ ਮੈਂ ਸੁਣਾਤਾ ਹੀ ਤੇ ਗੱਡੀ ਚਾਹੀਦੀ ਆ ਸਾਨੂੰ ਹੁਣ ਨਾ ਮਿਲੀ ਉਹ ਮੌਕਾ ਸੀ ਆੰਦਾ ਹੈ ਖਰਚਾ ਜ਼ਿਆਦਾ ਹੋ ਗਿਆ ਉਹਨਾਂ ਦਾ ਮੈਂ ਹਾਂ ਉਹਨਾਂ ਦਾ ਖਰਚਾ ਸਵਾਹ ਹੋਇਆ ਉਹਨਾਂ ਨਾਲ ਵਾਅਦਾ ਸਾਡਾ ਹੋ ਗਿਆ ਹਾਏ ਹਾਏ ਕਾਹਦਾ ਖਰਚਾ ਆ ਗਿਆ ਸਰੋਪਿਆਂ ਦਾ ਨਾ ਮਿਲਨੇ ਆ ਖਿੱਤਿਆਂ ਨੇ ਖਰਚਾ ਨਾ ਕਾਹਾਂ ਕਰ ਲਿਆ ਚਲ ਕੋਈ ਗੱਲ ਨਹੀਂ ਭੈਣ ਜੀ ਆਉਣਾ ਹੀ ਆ ਬਚੋਲੇ ਨੇ ਕਿਹੜਾ ਹੁਣ ਹਟ ਜਾਣਾ ਵਾ ਜਾਣੇ ਦੀ ਮੈਂ ਵੀ ਨਹੀਂ ਛੱਡਣੀ ਮੇਰੇ ਵੱਲੋਂ ਉਹਨਾਂ ਕੋ ਲੈ ਕੇ ਦਵੇ ਤੇ ਮੇਰੇ ਵੱਲੋਂ ਆਪ ਲੈ ਕੇ ਦਵਾਂ ਹੈ ਫੇਰ ਆ ਜੀ ਬਾ ਕਿਦਾਂ ਰਾਤੀ ਫੇਰ ਬੋਲੋ ਯਾਰ ਬਰੋ ਬੱਚ ਜਾਣਾ ਨਵੀਆਂ ਗੱਲਾਂ ਸੋ ਕੰਮ ਹੁੰਦੇ ਨੇ ਚਲ ਤੂੰ ਫੋਨ ਕਰਕੇ ਤੇ ਸਮਝਾ ਸੁਣ ਹੁੰਦੇ ਨੇ ਨਾ ਮਾਂ ਅਸੂ ਤੇ ਮਾਵਾ ਧੀਆ ਸਮਝਾ ਦਿੰਦੀਆਂ ਹੁੰਦੀਆਂ ਵਾ ਇੱਕ ਦੂਜੇ ਨੂੰ ਆਪ ਚੰਗੇ ਹੋਈਏ ਤੇ ਸਾਰੇ ਚੰਗੇ ਆ ਬਾਕੀ ਕੋਈ ਗੱਲ ਨਹੀਂ ਦੁਬਾਰਾ ਦੁਬਾਰਾ ਕਰੋ ਦੁਬਾਰਾ ਕੋਈ ਤੂੰ ਵਾ ਉਹ ਤਾਂ ਫੋਨ ਕਰਕੇ ਨਾ ਸਮਝਾ ਰ ਕਰੇ ਚਲੋ ਮਾਰਾ ਚਰਪਾਈ ਦੇਖਣੇ ਤੂੰ ਵਾ ਉਹ ਮੰਮੀ ਕੋਈ ਗੱਲ ਵੇਖ ਲੋ ਰਮਨ ਦੇ ਕੰਮ ਹੂੰ ਕੀ ਹੋਇਆ ਵਕਤ ਬਕੜ ਬਕੜ ਬੱਚ ਚੱਲ ਲੈ ਬੱਚ ਚੱਲ ਲੈ ਮੈਂ ਕਿਹਾ ਇਹ ਨਾ ਮੈਂ ਪਹਿਲੇ ਪੁੱਛਣ ਲੱਗੇ ਆ ਜਿਹੜੀ ਗੱਲ ਦਾ ਨਾਮ ਪਤਾ ਲੱਗੇ ਉਸੇ ਵੇਲੇ ਪੁੱਛਣਾ ਵਾ ਤਾਂ ਜੀ ਪਾਣੀ ਵਾਰ ਕੇ ਥੋੜਾ ਜਿਹਾ ਸਿਰ ਤੇ ਡੋਲ ਦੇ ਦੇ ਤੇ ਲਵਲੀ ਇਧਰ ਵੇਹ ਹਾਂਜੀ ਇਧਰ ਵੇਖੀ ਲਵਲੀ ਹਾਂਜੀ ਕਰ ਗੱਲ ਅੱਜ ਮੇਰਾ ਟਾਵਰ ਹੀ ਓਏ ਕੋਰੇ ਆ ਤੇਰੇ ਜਿਹੋ ਹੌਸਲੇ ਦੇ ਪੁੱਤ ਓਏ ਗੋਨੀ ਖਾਨ ਨੂੰ ਹੈ ਗਿਆ ਪਾਣੀ ਵਾਰ ਬੰਨੇ ਦੀਏ ਮਾਈ ਬੰਨਾ ਤੇਰਾ ਚੱਲੋ ਪਰੋੜੇ ਹੱਥ ਮਗਰ ਪਰੋਣਾ ਸੱਡਿਆ ਬੈਠ ਪੀਲਾ ਨੇ ਪਾਸਾ ਕੋਈ ਜਾਂਦੀ ਬਸ ਕਰ ਮਾਸਕਰ ਬਸ ਕਰ ਬਸ ਜੇ ਕਿਤੇ ਬੰਦ ਹੋਣਾ ਹੈ ਜਾਂ ਕਿੰਨੇ ਤੋਂ ਬਟਨ ਮੇਲ ਤੇ ਇੱਕ ਮਿੰਟ ਰੁਕੋ ਸਾਡਾ ਸਗਣ ਬੰਦਾ ਹੁਣ ਫੇਰ ਹੀ ਅੰਦਰ ਜਾਣ ਦੇਣਾ ਉਹ ਚੱਲ ਕੋਈ ਗੱਲ ਐਦਾਂ ਕਿਦਾਂ ਅੰਦਰ ਜਾਣ ਦੇਣਾ ਮੈਂ ਸਗਣ ਦੋ ਪਹਿਲਾਂ ਉਹ ਚੱਲ ਕੋਈ ਗੱਲ ਹਾਂ ਜੀ ਕਿਹਾ ਓਏ ਕਰਦਾ ਐਦਾਂ ਐਂਡ ਬੰਨ ਚੱਲ ਦੇਈ ਦਿੰਦਾ ਮੈਂ ਤੈਨੂੰ ਸਗਣ ਸ ਆ ਲੈ ਅਧਾ ਮੰਗਣਾ ਕਿ ਨਹੀਂ ਕਰ ਸਾਲਾ ਹਾ ਜੋ ਓਦਾਂ ਦੇ ਪੀਸ ਇੱਕੋ ਵਾਰੀ ਮੂੰਹ ਚ ਪਾ ਲੈਣਾ ਹੀ ਫੜਗਾ ਖਾ ਸੁੱਟ ਸਾਰਾ ਮੂੰਹ ਚ ਮਾਨੇ ਕੱਲੀ ਭੁਖੀ